ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਬਹੁਤ ਹੀ ਇੱਕ ਫਲਿੱਪਕਾਰਟ ਤੋਂ ਜਿਹੜੀ ਇੱਕ ਚੀਜ਼ ਮੰਗਾਈ ਹੈ ਜੋ ਕਿ ਆਪਣੀ ਮਸ਼ੀਨ ਲਈ ਹੈ ਨਾ, ਜਿਹੜਾ ਆਪਾਂ ਵਰਕ ਕਰਦੇ ਸੀ ਬਹੁਤ ਜ਼ਿਆਦਾ ਜ਼ਰੂਰੀ ਸੀ ਹੈ ਨਾ। ਤੇ ਕਈ ਮੇਰੀਆਂ ਭੈਣਾਂ ਨੂੰ ਇਹਨਾਂ ਦੀ ਆਪਾਂ ਦੱਸਾਂ, ਕਿਉਂਕਿ ਆਪਾਂ ਵੀ ਕਾਫੀ ਟਾਈਮ ਤੋਂ ਇਹ ਵਾਲਾ ਆਰਡਰ ਕੀਤਾ। ਲਓ ਜੀ, ਇਹ ਆਪਣਾ ਜਿਹੜਾ ਆਪਾਂ ਤੁਹਾਨੂੰ ਪਾਰਸਲ ਖੋਲ੍ਹ ਕੇ ਦਿਖਾਉਣੇ ਆ ਵੀ ਆਪਾਂ ਅੱਜ ਕੀ ਆਰਡਰ ਕੀਤਾ, ਕਿਉਂਕਿ ਕਾਫੀ ਸਾਰੇ ਸੂਟ ਆਪਾਂ ਨੂੰ ਬਾਹਰੋਂ ਜਿਹੜੇ ਕਰਵਾਉਣੇ ਪੈਂਦੇ ਸੀ ਤੇ ਹੁਣ ਆਪਾਂ ਉਹ ਖੁਦ ਕਰ ਸਕਦੇ ਹਾਂ। ਪਹਿਲਾਂ ਆਪਾਂ ਕਿਸੇ ਚੀਜ਼ ਨਾਲ ਕਰਦੇ ਸੀ, ਉਹ ਸਫਾਈ ਨਹੀਂ ਆਉਂਦੀ ਸੀ, ਤੇ ਇਹ ਆਪਣੀਆਂ ਜਿਹੜੀਆਂ ਆਪਣੇ ਕੋਲ ਮਸ਼ੀਨਾਂ ਨੇ ਵਰਕ ਵਾਲੀਆਂ ਹੈ ਨਾ, ਉਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈ। ਤੇ ਚਲੋ ਜੀ, ਤੁਸੀਂ ਵੀ ਆਪਣੀ ਜੇ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਆਪਣੀ ਵੀਡੀਓ ਦਾ ਲਿੰਕ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਭੈਣਾਂ ਨਵੀਆਂ ਇਹ ਕੰਮ ਦੇਖੋ ਵਰਕ ਦਾ ਕਰਦੀਆਂ ਨੇ ਹਨਾ, ਉਹਨਾਂ ਨੂੰ ਵੀ ਇਹ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਤੇ ਜੋ ਆਪਣੇ ਕੋਲ ਦੇਖੋ ਸਮਾਨ ਆਪਾਂ ਨੂੰ ਇਹਨਾਂ ਚੀਜ਼ਾਂ ਲਈ ਚਾਹੀਦਾ ਹੈ ਨਾ, ਵਰਕ ਲਈ ਆਪਣੇ ਕੋਲੇ ਅਵੇਲੇਬਲ ਹੋਣਾ ਚਾਹੀਦਾ, ਤੇ ਉਹਦਾ ਤੁਹਾਨੂੰ ਵੀ ਪਤਾ ਲੱਗ ਸਕੇ। ਲਓ ਜੀ, ਆਪਾਂ ਪਹਿਲਾਂ ਅੱਗੇ ਕਾਰੀਗਰਾਂ ਕੋਲੇ ਭੇਜਦੇ ਸੀ ਇਹ ਨਿੱਕੇ ਨਿੱਕੇ ਕੰਮਾਂ ਦੇ ਲਈ, ਤੇ ਚੀਜ਼ ਇਹ ਛੋਟੀ ਜਿਹੀ ਹੈ, ਕੋਈ ਜ਼ਿਆਦਾ ਵੱਡੀ ਚੀਜ਼ ਨਹੀਂ ਹੈ ਨਾ। ਤੇ ਜਿਹੜਾ ਇਹਦਾ ਪ੍ਰਾਈਜ਼ ਹੈ ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ, ਪ੍ਰਾਈਜ਼ ਵੀ ਕੋਈ ਜ਼ਿਆਦਾ ਨਹੀਂ, ਤੇ ਪਰ ਜਿਹੜੇ ਆਪਣੇ ਸੂਟਾਂ ਲਈ ਇਹ ਬਹੁਤ ਕਾਰਗਰ ਚੀਜ਼ ਹੈ ਨਾ, ਜਿਹੜੀ ਦੀ ਆਪਾਂ ਨੂੰ ਜਿਹਦੀ ਲੋੜ ਪੈਂਦੀ ਰਹਿੰਦੀ ਹੈ, ਕਿਉਂਕਿ ਹੁਣ ਵਰਕ ਹੈ ਜਿਹੜੇ ਇਸ ਤਰ੍ਹਾਂ ਦੇ ਆ ਚੁੱਕੇ ਨੇ। ਲਓ ਜੀ, ਜਿਨ੍ਹਾਂ ਲਈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਆਪਣੇ ਕੋਲੇ ਦੇਖੋ ਆਪਾਂ ਨੂੰ ਇੱਕ ਹਫ਼ਤੇ ਦਾ ਟਾਈਮ ਹੋ ਗਿਆ, ਤੇ ਆਪਾਂ ਕਈ ਦਿਨ ਹੋ ਗਏ ਕੀਤਾ ਸੀ ਨਾ ਇੱਕ ਸੂਟ ਵਰਕ, ਉਹਦੇ ਲਈ ਆਪਾਂ ਨੂੰ ਬਹੁਤ ਭਕਾਈ ਕਰਨੀ ਪਈ ਬਹੁਤ ਕਾਰੀਗਰਾਂ ਕੋਲ, ਜਿਵੇਂ ਕਿ ਹੁਣ ਬਹੁਤ ਜ਼ਿਆਦਾ ਕੰਮ ਹੈ ਹਨਾ, ਤੇ ਬਹੁਤ ਔਖਾ ਆਪਾਂ ਜਿਹੜਾ ਸੂਟ ਦੇ ਆਪਣੇ ਦੇ ਕੱਟ ਕਰਵਾਇਆ। ਲਓ ਜੀ, ਇਹ ਹੁਣ ਜਿਹੜੀ ਮਸ਼ੀਨ ਆਪਾਂ ਖੁਦ ਜਿਹੜੀ ਬਾਏ ਕਰ ਲਈ ਹੈ, ਤੁਸੀਂ ਵੀ ਇਹ ਚੀਜ਼ ਜਿਹੜੀ ਬਾਏ ਕਰ ਸਕਦੇ ਹੋ, ਕਿਉਂਕਿ ਆਪਾਂ ਫਲਿੱਪਕਾਰਟ ਤੋਂ ਮੰਗਾਈ ਹੈ, ਉੱਥੋਂ ਆਪਾਂ ਨੂੰ ਜਿਹੜੀ ਹਰ ਇੱਕ ਚੀਜ਼ ਵਧੀਆ ਮਿਲ ਜਾਂਦੀ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਵੀ ਇਹ ਕੀ ਹੈਗਾ। ਲਓ ਜੀ, ਆਪਾਂ ਕਾਵੀਆ ਮੰਗਾਇਆ ਜਿਹਦੇ ਨਾਲ ਆਪਾਂ ਕੱਟ ਵਰਕ ਕਰ ਸਕਦੇ ਹਾਂ ਸੂਟਾਂ ਤੇ। ਲਓ ਜੀ, ਡੱਬਾ ਖੋਲ੍ਹ ਲਈਏ, ਫਿਰ ਤੁਹਾਨੂੰ ਇਹ ਆਪਾਂ ਦਿਖਾਉਣੇ ਆ ਵੀ ਇਹ ਕਿੱਦਾਂ ਦਾ ਹੁੰਦਾ। ਲਓ ਜੀ, ਇਹ ਆਪਣੇ ਬਹੁਤ ਕੰਮ ਦੀ ਚੀਜ਼ ਹੈ। ਲਓ ਜੀ, ਇਹ ਵਾਲਾ ਦੇਖੋ, ਇਹਨੂੰ ਕਹਿੰਦੇ ਨੇ ਕਾਵੀਆ, ਜੋ ਕਿ ਆਪਣੇ ਸੂਟਾਂ ਦੇ ਜਦੋਂ ਆਪਾਂ ਕੋਈ ਸੂਟ ਵਰਕ ਕਰਦੇ ਆ ਹਨਾ, ਕਿਉਂਕਿ ਹਰ ਇੱਕ ਸੂਟ ਦੇ ਹੁਣ ਜਾਂ ਤਾਂ ਵਿੱਚ ਜਿਹੜੇ ਉਹਨਾਂ ਦੇ ਹੁੰਦੇ ਹੋਲਡ ਕਰਾਏ ਜਾਂਦੇ ਆ ਹਨਾ, ਤੇ ਜਾਂ ਇਹਨਾਂ ਦੇ ਵਿੱਚ ਕੱਟ ਕਰਵਾਏ ਜਾਂਦਾ, ਉਹ ਆਪਣਾ ਇਸ ਮਸ਼ੀਨ ਦੇ ਨਾਲ ਹੁੰਦਾ। ਲਓ ਜੀ, ਦੇਖ ਲਓ ਤੁਸੀਂ, ਇਹ ਮਸ਼ੀਨ ਜਿਹੜੀ ਆਪਾਂ ਆਨਲਾਈਨ ਬਾਏ ਕੀਤੀ ਹੈ, ਤੇ ਤੁਸੀਂ ਆਪਾਂ ਤੁਹਾਨੂੰ ਲਿੰਕ ਭੇਜ ਦਾਂਗੇ ਜਾਂ ਤੁਸੀਂ ਆਪਣੇ ਤੋਂ ਵੀ ਇਹ ਜਿਹੜਾ ਮੰਗਵਾ ਸਕਦੇ ਹੋ। ਲਓ ਜੀ, ਇਹਦੇ ਨਾਲ ਆਪਾਂ ਨੂੰ ਇਹ ਵਾਲੀ ਤਾਰ ਮਿਲੀ ਹੈ ਇੱਕ।
ਤੇ ਇੱਕ ਵਾਲੇ ਇਹ ਵਾਲੇ ਸਕਰੂ ਮਿਲੇ ਨੇ ਆਪਾਂ ਨੂੰ। ਲਓ ਜੀ, ਜਿਹੜੇ ਆਪਾਂ ਦੇਖੋ ਕਈ ਤਰ੍ਹਾਂ ਦੇ ਸ਼ੇਡ ਹੁੰਦੇ ਨੇ ਹਨਾ, ਕੋਈ ਗੋਲ ਹੁੰਦਾ, ਕੋਈ ਕਿਸ ਤਰ੍ਹਾਂ ਦਾ ਹੁੰਦਾ। ਇਹਦੇ ਵਿੱਚ ਆਪਾਂ ਦੇਖੋ ਚਾਰ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ। ਲਓ ਜੀ, ਬਹੁਤ ਵਧੀਆ ਚੀਜ਼ ਹੈ, ਆਪਾਂ ਨੂੰ ਇਹ ਜ਼ਰੂਰੀ ਹੈ ਹਨਾ ਵਰਕ ਵਾਲੀਆਂ ਭੈਣਾਂ ਨੂੰ। ਲਓ ਜੀ, ਦੇਖੋ ਛੋਟੀ ਜਿਹੀ ਚੀਜ਼ ਹੈ ਤੇ ਕੰਮ ਇਹ ਜਿਹੜੀ ਬਹੁਤ ਵਧੀਆ ਕਰਦੀ ਹੈ। ਲਓ ਜੀ, ਇਹ ਵਾਲੇ ਸਕਰੂ ਮਿਲੇ ਆਪਾਂ, ਜਿਸ ਤਰ੍ਹਾਂ ਦਾ ਮਰਜ਼ੀ ਜਿਹੜਾ ਆਪਾਂ ਹੋਲ ਇਹਦੇ ਨਾਲ ਕਰ ਸਕਦੇ ਹਾਂ। ਲਓ ਜੀ, ਇੱਥੇ ਆਪਾਂ ਨੂੰ ਮੰਨ ਕੇ ਚੱਲੋ 5 ਪੀਸ ਇਹ ਨੇ ਤੇ ਇੱਕ ਪੀਸ ਜਿਹੜਾ ਇਹਦੇ ਉੱਪਰ ਚੜਿਆ ਹੋਇਆ। ਲਓ ਜੀ, ਦੇਖੋ ਛੋਟੀ ਜਿਹੀ ਮਸ਼ੀਨ ਆ ਆਪਣੀ ਤੇ ਇਹ ਇਹਦੇ ਨਾਲ ਹੀ ਜਿਹੜਾ ਇਹਦਾ ਪਲੱਗ ਹੁੰਦਾ, ਜਿਹਨੂੰ ਲਗਾ ਕੇ ਆਪਾਂ ਆਸਾਨੀ ਦੇ ਨਾਲ ਦੇਖੋ ਜਿਹੜਾ ਹੋਲ ਕਰ ਸਕਦੇ ਹਾਂ। ਤੇ ਹੁਣ ਬਹੁਤ ਜਲਦ ਆਪਾਂ ਸੂਟ, ਕਿਉਂਕਿ ਹੁਣ ਕਾਫੀ ਸਾਰੇ ਸੂਟ ਜਿਹੜੇ ਇਸ ਤਰ੍ਹਾਂ ਦੇ ਆਪਣੇ ਕੋਲੇ ਆ ਰਹੇ ਨੇ ਤੇ ਉਹਨਾਂ ਤੇ ਆਪਾਂ ਤੁਹਾਨੂੰ ਇਹਦੇ ਨਾਲ ਵਰਕ ਵੀ ਕਰਕੇ ਦਿਖਾਵਾਂਗੇ, ਤੇ ਪਰ ਆਪਣੇ ਕੋਲੇ ਹੈ ਨਹੀਂ ਸੀ, ਆਪਾਂ ਇਸ ਲਈ ਇਹਨੂੰ ਆਰਡਰ ਕਰਕੇ ਮੰਗਵਾਇਆ, ਕਿਉਂਕਿ ਹੁਣ ਜਿਹੜੇ ਆਪਾਂ ਇੱਕ ਦੋ ਸੂਟ ਕੀਤੇ ਉਹਨਾਂ ਲਈ ਆਪਾਂ ਨੂੰ ਬਹੁਤ ਪਰੇਸ਼ਾਨ ਹੋਣਾ ਪਿਆ। ਤੇ ਲਓ ਜੀ, ਇਹ ਚੀਜ਼ ਮੇਰੀਆਂ ਭੈਣਾਂ ਜਿਹੜੀਆਂ 455 450 ਤੇ ਕੰਮ ਕਰਦੀਆਂ ਜਾਂ 550 ਤੇ, ਤੇ ਆਪਣਾ ਜਿਹੜਾ ਇਹ ਛੋਟੀ ਜਿਹੀ ਮਸ਼ੀਨ ਆ ਦੇਖੋ ਘਰੇ ਮੰਗਾ ਕੇ ਤੁਸੀਂ ਜ਼ਰੂਰ ਰੱਖੋ, ਇਹਦੇ ਨਾਲ ਆਪਣਾ ਕੰਮ ਜਿਹੜਾ ਹੋਰ ਵੀ ਆਸਾਨ ਹੋ ਜਾਂਦਾ। ਜਿਵੇਂ ਕਿ ਆਪਾਂ ਕਈ ਅਗਰਬੱਤੀ ਨਾਲ ਕਰਦੇ ਹਾਂ ਹਨਾ, ਜਾਂ ਕੋਈ ਹੋਰ ਤਰੀਕਾ ਅਜ਼ਮਾ ਲੈਂਦੇ ਹਾਂ, ਉਹਦੇ ਨਾਲੋਂ ਇਹ ਚੀਜ਼ ਬੈਸਟ ਹੈ ਤੇ ਕੋਈ ਪ੍ਰਾਈਜ਼ ਵੀ ਇਹਦਾ ਜ਼ਿਆਦਾ ਹੈ ਨਹੀਂ ਗਾ। ਤੇ ਮੰਨ ਕੇ ਚੱਲੋ 300, 350 ਦੇ ਵਿੱਚ ਆਪਣੇ ਘਰ ਤੱਕ ਡਿਲੀਵਰ ਹੋ ਜਾਂਦਾ ਹੈ ਨਾ। ਤੇ ਬਾਕੀ ਤੁਸੀਂ ਵੀ ਜਿਹੜਾ ਇਹਨੂੰ ਔਨਲਾਈਨ ਪਰਚੇਸ ਕਰ ਸਕਦੇ ਹੋ, ਆਪਣੇ ਤੋਂ ਵੀ ਬਾਏ ਕਰ ਸਕਦੇ ਹੋ, ਤੇ ਜਾਂ ਆਪਾਂ ਤੁਹਾਨੂੰ ਲਿੰਕ ਦੇ ਦਾਂਗੇ, ਤੁਸੀਂ ਉੱਥੋਂ ਵੀ ਇਹਨੂੰ ਮੰਗਵਾ ਸਕਦੇ ਹੋ। ਵਧੀਆ ਕੁਆਲਿਟੀ ਦੀ ਚੀਜ਼ ਮੰਗਾਇਓ ਤਾਂ ਜੋ ਆਪਾਂ ਹਨਾ, ਕਿਉਂਕਿ ਇਹ 'ਤੇ ਆਪਾਂ ਲਗਾਤਾਰ ਕੰਮ ਕਰਨਾ ਹੁੰਦਾ। ਤੇ ਚਲੋ ਜੀ, ਇਹ ਅੱਜ ਆਪਾਂ ਛੋਟੀ ਜਿਹੀ ਵੀਡੀਓ ਬਣਾਈ ਹੈ ਕਿਉਂਕਿ ਕੋਈ ਵਰਕ ਨਹੀਂ ਕਰਾਂਗੇ ਅੱਜ ਆਪਾਂ। ਇਹਨੂੰ ਕਈ ਦਿਨਾਂ ਦੇ ਵੇਟ ਕਰ ਰਹੇ ਸੀ, ਇਹ ਪਾਰਸਲ ਅੱਜ ਆਪਾਂ ਨੂੰ ਇੱਕ ਹਫ਼ਤੇ ਤੋਂ ਰਿਸੀਵ ਹੋਇਆ। ਸੋਚਿਆ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕਰ ਲਈਏ ਤਾਂ ਜੋ ਮੇਰੀਆਂ ਭੈਣਾਂ ਹਨਾ ਤੇ ਉਹ ਵੀ ਇਹ ਚੀਜ਼ ਜਿਹੜੀ ਆਪਣੀ ਪਹਿਲਾਂ ਹੀ ਬਾਏ ਕਰਕੇ ਰੱਖਣ, ਤਾਂ ਜੋ ਹੁਣ ਸੂਟ ਜਿਹੜੇ ਨਵੇਂ ਨਵੇਂ ਵਰਕਾਂ ਦੇ ਆ ਰਹੇ ਆ ਉਹ ਤੁਸੀਂ ਵੀ ਆਪਣਾ ਘਰ ਹੀ ਜਿਹੜਾ ਕਰ ਸਕੋ। ਠੀਕ ਹੈ ਜੀ। ਤੇ ਲਓ ਜੀ, ਇਹ ਸੀ ਆਪਣਾ ਕਾਵੀਏ ਦੇ ਸਪੈਸ਼ਲ ਆਪਾਂ ਜਿਹੜੀ ਵੀਡੀਓ ਬਣਾਈ ਸੀ। ਤੁਸੀਂ ਵੀ ਇਹ ਜਿਹੜਾ ਕਾਵੀਆ ਮੰਗਵਾ ਸਕਦੇ ਹੋ। ਤੇ ਲਓ ਜੀ, ਬਹੁਤ ਸੋਹਣੇ ਸੋਹਣੇ ਕੰਮ ਜਿਹੜੇ ਕੱਟ ਵਰਕ ਦੇ ਆਪਾਂ ਹੁਣ ਨਵੇਂ ਵਰਕ ਕਰਾਂਗੇ, ਉਹਨਾਂ ਤੇ ਇਹ ਕੱਟ ਵਰਕ ਤੁਹਾਨੂੰ ਕਰਕੇ ਵੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਉਮੀਦ ਕਰਦੇ ਹਾਂ ਆਪਣੀ ਇਹ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗਿਓ, ਕਿਉਂਕਿ ਹੁੰਦਾ ਹਰ ਇੱਕ ਮੇਰੀ ਭੈਣ ਨੂੰ ਉਹ ਚੀਜ਼ ਦੱਸੀ ਜਾਵੇ ਜੋ ਆਪਣੀ ਮਸ਼ੀਨ ਦੇ ਰਿਲੇਟਡ ਹੁਣ ਆਪਾਂ ਨੂੰ ਹਨਾ ਚਾਹੀਦੀ ਹੁੰਦੀ ਹੈ। ਤੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਵੇਖੋ ਵਰਕ ਟਾਈਮ ਹਨਾ ਆਪਣੇ ਕੋਲੇ ਜੇ ਹੋਣ ਤਾਂ ਆਪਾਂ ਨੂੰ ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਚਲੋ ਜੀ, ਫਿਰ ਇਹ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਉਮੀਦ ਕਰਦੇ ਹਾਂ ਆਪਣੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਹੋਣਗੀਆਂ, ਕਿਉਂਕਿ ਨੌਲੇਜ ਦੇ ਨਾਲ ਨਾਲ ਆਪਾਂ ਤੁਹਾਨੂੰ ਹਰ ਇੱਕ ਚੀਜ਼ ਦੱਸਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਵੀ ਸਾਡੇ ਵਾਂਗ ਹੈ ਨਾ ਆਪਣਾ ਕੰਮ ਜੋ ਵੀ ਭੈਣ ਮੇਰੀ ਘਰ ਕਰਦੀ ਹੈ ਤੇ ਉਹਨੂੰ ਪਤਾ ਹੋਵੇ ਵੀ ਆਪਾਂ ਨੂੰ ਕਿਹੜੀ ਚੀਜ਼ ਕਿਸ ਲਈ ਚਾਹੀਦੀ ਹੈ। ਤੇ ਚਲੋ ਜੀ, ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਤੇ ਲਾਈਕ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਨਾਲ ਹੀ ਪਿਆਰਾ ਜਿਹਾ ਕਮੈਂਟ ਕਰਕੇ ਵੀ ਦੱਸਿਓ। ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you.